ਮਾਮਲਾ ਬਟਾਲਾ ਦੇੰਦੀ ਜੀ ਹਸਪਤਾਲ ਬਾਬਾ ਲਾਲ ਹਸਪਤਾਲ ਦਾ ਹੈ ਜਿੱਥੇ ਅਚਾਨਕ ਏਸੀ ਵਿੱਚ ਸ਼ਾਰਟ ਸਰਕਟ ਹੋਣ ਨਾਲ ਅੱਗ ਲੱਗ ਗਈ ਅਤੇ ਹਸਪਤਾਲ ਦੇ ਅੰਦਰ ਧੂੰਆਂ ਹੀ ਧੂੰਆਂ ਫੈਲ ਗਿਆ ਇਸ ਮੌਕੇ ਹਸਪਤਾਲ ਵਿੱਚ ਆਪਣਾ ਇਲਾਜ ਕਰਵਾਉਣ ਆਏ ਮਰੀਜ਼ਾਂ ਵਿੱਚ ਆਪਣੇ ਜੀਵਨ ਨੂੰ ਬਚਾਉਣ ਲਈ ਹਫੜਾ ਦਫੜੀ ਮਚ ਗਈ ਕੁਝ ਮਰੀਜ਼ਾਂ ਨੂੰ ਗਲੂਕੋਜ਼ ਲੱਗੇ ਹੀ ਬਾਹਰ ਭੱਜਦੇ ਹੋਏ ਨਜ਼ਰ ਆਏ ਇਤਲਾਮ ਮਿਲਦੇ ਹੀ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਦੀ ਟੀਮ ਨੇ 1 ਘੰਟੇ ਵਿੱਚ ਅੱਗ ਉਤੇ ਕਾਬੂ ਪਾਇਆ ਲੇਕਿਨ ਇਸ ਅੱਗ ਕਾਰਨ ਹਸਪਤਾਲ ਦੇ ਅੰਦਰ ਧੂਏ ਦਾ ਗੁਬਾਰ ਫੈਲ ਗਿਆ ਇਸ ਦੌਰਾਨ ਚਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਹੋ ਗਿਆ ਲੇਕਿਨ ਅਗਰ ਇਹ ਅੱਗ ਜ਼ਿਆਦਾ ਫੈਲ ਜਾਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ ਕਿਉਂਕਿ ਆਸ-ਪਾਸ ਰਿਹਾਇਸ਼ੀ ਅਤੇ ਤਾਂਗੇ ਇਲਾਕਾ ਹੈ ਘਟਨਾ ਜੀ ਇਹਨਾਂ ਦਾ ਏਸੀ ਨੂੰ ਅੱਗ ਲੱਗੀ ਆ ਤੇ 17 ਨੰਬਰ ਕਮਰਾ ਸੀਗਾ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਫਾਇਰ ਬਿਗੇਟ ਲੈ ਕੇ ਜਿਹੜੇ ਮਰੀਜ਼ ਸੀਗੇ ਇਹਨਾਂ ਦੇ ਕੋਲ ਐਡਮਿਟ ਉਹਨਾਂ ਨੂੰ ਵੈਕੂਏਟ ਕੀਤਾ ਗਿਆ ਪਹਿਲੇ ਤੇ ਤੁਰੰਤ ਅਗੱਤ ਕਾਬੂ ਪਾਇਆ ਗਿਆ ਮੁਸ਼ਕਲ ਇਹ ਸਰ ਜ਼ਿਆਦਾ ਤੇ ਸਮੋਕ ਸੀਗੀ ਅੱਗ ਤੇ ਪਿੱਛੇ ਖਾਲੀ ਏਸੀ ਨੂੰ ਸੀਗੀ ਉਹ ਤਾਂ ਘੱਟੀ ਸੀਗੀ ਲੇਕਿਨ স্মੋਕ ਜ਼ਿਆਦਾ ਹੋਣ ਕਰਕੇ ਥੋੜੀ ਜਿਹੀ ਦਿੱਕਤ ਆਈ ਆ ਵੈਕੂਏਸ਼ਨ ਨਹੀਂ ਉਹ ਪਾਈ ਪੂਰੀ ਤਰ੍ਹਾਂ ਮਤਲਬ ਵੀ ਵੈਂਟੀਲੇਸ਼ਨ ਨੁਕਸਾਨ ਇਹਨਾਂ ਦਾ ਇੱਕੋ ਕਮਰੇ ਚ ਏਸੀ ਤੇ ਨਾਲ ਇੱਕ ਸੈਟੀ ਵਗੈਰਾ ਜਾਂ ਬੈੱਡ ਸੜਿਆ ਹੋਇਆ ਹੈ ਹਾਂਜੀ ਬਾਕੀ ਕੰਟਰੋਲ ਕਰ ਲਿਆ ਸਰ ਜਿਆਦਾ ਜਿਆਦਾ 10 ਮਿੰਟ ਵੀ ਨਹੀਂ ਲੱਗੇ ਸਾਨੂੰ ਕਾਰਵਾਈ ਨੂੰ ਅੰਜਾਮ ਦੰਦੇ ਆ 10 ਮਿੰਟ ਦੇ ਵਿੱਚ ਵਿੱਚ ਅਸੀਂ ਨੂੰ ਕਵਰ ਕਰ ਲਿਆ ਮੈਂ ਦਿਨੇਸ਼ ਕੋਲੀ ਮੈਨੇਜਮੈਂਟ ਦਾ ਮੈਂਬਰ ਇਥੋਂ ਬਾਲਵਾਲ ਜੀ ਏਸੀ ਨੇ ਅੱਗ ਪੱਕੜ ਲਈ ਬਿਜਲੀ ਦੀ ਫਲੈਕਚੇਸ਼ਨ ਕੋਈ ਜਿਆਦਾ ਸੀ ਪਹਿਲਾਂ ਲਾਈਟ ਸਵੇਰੇ ਆਈ ਨਹੀਂ ਮੁੜ ਕੇ ਫਲੈਕਚੇਸ਼ਨ ਹੁੰਦੇ ਰਹੀ ਕਾਫੀ ਉਹਦੇ ਕਰਕੇ ਏਸੀ ਨੇ ਕਿਤੇ ਅੱਗ ਪੱਕੜ ਲਈ ਉਹ ਕਮਰੇ ਚ ਕੋਈ ਪੇਸ਼ੈਂਟ ਨਹੀਂ ਸੀ ਹੈਗਾ ਤੇ ਉਹ ਕਮਰੇ ਦੇ ਵਿੱਚੇ ਹੀ ਰਹੀ ਅੱਗ ਜੜੀ ਰਹੀ ਹੈ ਉਹਦੇ ਕਰਕੇ ਕੋ ਜਾਨ ਨਹੀਂ ਮarli ਨੁਕਸਾਨ ਨਹੀਂ ਹੋਇਆ ਮਾਵਾ ਲਾਲ ਜੀ ਦੀ ਪੂਰੀ ਕਿਰਪਾ ਰਹੀ ਹੈ ਤੇ ਪੂਰਾ ਬਚਾ ਰਿਹਾ ਬਾਕੀ ਸਾਡੇ ਕੋ ਸਾਰੀ ਇੱਥੇ ਹਰ ਤਰ੍ਹਾਂ ਦੀ ਫਾਇਰ ਬ੍ਰਿਗੇਡ ਦੀ ਸਹੂਲਤ ਸਾਰੀ ਉਪਲਬਧ ਹੈ ਗਈ ਸੀ ਅੱਗ ਦਾ ਮੁੱਖ ਕਾਰਨ ਕੀ ਸੀ ਮੁੱਖ ਕਾਰਨ ਹੁੰਤੇ ਕਮਰਾ ਬੰਦ ਸੀ ਕਮਰੇ ਚ ਕੋਈ ਪੇਸ਼ੈਂਟ ਹੈ ਨਹੀਂ ਸੀ ਉਹਨੇ ਏਸੀ ਨੇ ਬਿਜਲੀ ਦੀ ਫਲਕਚੇਸ਼ਨ ਕਰਕੇ ਅੱਗ ਕੁਝ ਪਾਰਕਿੰਗ ਵਗਾਰਾ ਹੋਈ ਹੈ ਉਹਨੇ ਨਾਲ ਅੱਗ ਹੋ ਗਈ ਲੱਗੀ ਇੰਨੇ ਤੋਂ ਪੇਸ਼ੈਂਟ ਅੰਦਰ ਸੀ ਇਹ ਅੰਦਰ ਪੇਸ਼ੈਂਟ ਤੇ ਕਾਫੀ ਹੁਣੇ 10 15 ਪੇਸ਼ੈਂਟ ਤੇ ਅੰਦਰ ਐਡਮਿਟ ਹੁੰਦੇ ਹੀ ਹਰ ਟਾਈਮ ਤੇ ਬਾਕੀ ਸਟਾਫ ਨੇ ਪੂਰੀ ਮਿਹਨਤ ਕਰਕੇ ਸਾਰੇ ਪੇਸ਼ੈਂਟਸ ਨੂੰ ਬਾਹਰ ਕੱਢ ਲਿਆ ਤੇ ਜੋ ਵੀ ਉਹਨਾਂ ਕੋ ਵੱਧ ਤੋਂ ਵੱਧ ਹੋ ਸਕਿਆ ਉਹਨਾਂ ਨੇ ਕੀਤਾ ਉਹ ਪਹਿਲਾ ਹਲ ਬਾਰ ਇਹਨੇ ਪੇਸ਼ੈਂਟ ਸਾਰੇ ਉਧਰ ਦੂਸਰੇ ਡਿਪਾਰਟਮੈਂਟ ਚ ਸ਼ਿਫਟ ਕਰਾਤੇ ਆ ਉਧਰ ਸਾਡਾ ਦੂਸਰਾ ਹਾਲ ਆ ਉਧਰ ਸ਼ਿਫਟ ਕਰਾਤੇ ਪੇਸ਼ੈਂਟ ਸਾਰੇ ਬਾਕੀ ਹੋਰ ਅੱਧੇ ਪੁਨੇ ਘੰਟੇ ਚ ਸਾਰਾ ਬਿਜਲੀ ਦਾ ਕੰਮ ਠੀਕ ਕਰਵਾ ਕੇ ਤੇ ਸ਼ਾਇਦ ਦੁਬਾਰਾ ਤੋਂ ਹਸਪੀਟਲ ਰਨਿੰਗ ਚ ਆ ਜਾਏਗਾ ਨੁਕਸਾਨ ਕਿਨਾ ਨੁਕਸਾਨ ਕੋਈ ਨਹੀਂ ਕਮਰੇ ਦਾ ਇਹ ਨੁਕਸਾਨ ਹੈਗਾ ਜਿਹੜਾ ਕੋਈ ਥੋੜਾ ਬਹੁਤ ਆਏਗਾ ਬਾਕੀ ਕਿਰਪਾ ਬਾਬਾ ਲਾਲ ਜੀ ਦੀ ਬਚਾਵਾ ਪੂਰਾ